ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ world history ਦਾ ਟੌਪਿਕ ਕਰਾਂਗੇ। ਟੌਪਿਕ ਹੈਗਾ ਆਪਣਾ ਕ੍ਰੀਮੀਆ ਦਾ ਯੁੱਧ 1854 ਤੋਂ 1856। ਇਸ ਦੇ ਕੀ ਕਾਰਨ ਸੀ, ਕੀ ਘਟਨਾਵਾਂ ਸੀ, ਕੀ ਸਿੱਟੇ ਨਿਕਲੇ, ਸਿੱਟਿਆਂ ਨੂੰ ਨਤੀਜੇ ਵੀ ਕਹਿ ਸਕਦੇ ਹਾਂ, ਠੀਕ ਹੈ। ਇਹ ਆਪਾਂ ਟੌਪਿਕ ਕਰਾਂਗੇ ਇਸ ਦੇ ਵਿੱਚ। ਹਾਂਜੀ, ਜਾਂ ਕਿਹੜੇ ਹਾਲਾਤ ਜ਼ਿੰਮੇਵਾਰ ਸੀ। ਹਾਂ, ਸਭ ਤੋਂ ਪਹਿਲਾਂ ਕਾਰਨ, ਹਾਂਜੀ, ਕ੍ਰੀਮੀਆ ਯੁੱਧ ਦੀ ਪਿੱਠ ਭੂਮੀ ਉੱਪਰ ਜਿਹੜੇ ਕਾਰਨ ਸੀ ਉਹ ਉਹਨਾਂ ਦਾ ਵਰਣਨ ਹੇਠ ਲਿਖੇ ਅਨੁਸਾਰ ਆ। ਸਭ ਤੋਂ ਪਹਿਲਾਂ ਹੈ ਤੁਰਕੀ ਸਾਮਰਾਜ ਦੀ ਕਮਜ਼ੋਰੀ। ਹਾਂਜੀ, 17ਵੀਂ ਤੇ 18ਵੀਂ ਸਦੀ ਦੇ ਸ਼ੁਰੂ ਦੇ ਵਿੱਚ ਤੁਰਕੀ ਸਾਮਰਾਜ ਦਾ ਬਹੁਤ ਜ਼ਿਆਦਾ ਵਿਸਥਾਰ ਹੋ ਚੁੱਕਿਆ ਸੀ, ਪਰੰਤੂ 18ਵੀਂ ਸਦੀ ਦੇ ਐਂਡ ਦੇ ਵਿੱਚ ਇਹ ਵਿਸ਼ਾਲ ਜਿਹੜਾ ਰਾਜ ਉਹ ਕਮਜ਼ੋਰ ਪੈ ਗਿਆ। ਇਸ ਦੀ ਕਮਜ਼ੋਰੀ ਦਾ ਲਾਭ ਉਠਾ ਕੇ ਜਿਹੜਾ ਬਲਕਾਨ ਰਾਜ ਦੇ ਈਸਾਈ ਲੋਕਾਂ ਨੇ ਅਯੋਗ ਸੁਲਤਾਨਾਂ ਦੇ ਵਿਰੁੱਧ ਵਿਦਰੋਹ ਕਰਨੇ ਸ਼ੁਰੂ ਕੀਤੇ। ਸਭ ਤੋਂ ਪਹਿਲਾਂ ਵਿਦਰੋਹ ਸਰਬੀਆ ਨੇ ਕੀਤਾ ਤੇ ਵਿਦਰੋਹ ਸਫਲ ਰਿਹਾ ਤੇ ਤੁਰਕੀ ਦੇ ਸੁਲਤਾਨ ਨੇ ਸਰਬੀਆ ਨੂੰ ਸਵੈ ਸ਼ਾਸਨ ਹੈ ਜਿਹੜੀ ਕਿ ਪ੍ਰਦਾਨ ਕਰਤਾ। ਤਾਂ ਬਾਅਦ ਦੇ ਵਿੱਚ ਯੂਨਾਨ ਨੇ ਆਪਣਾ ਸੁਤੰਤਰਤਾ ਸੰਘਰਸ਼ ਹੈ ਜਿਹੜੀ ਕਿ ਸ਼ੁਰੂ ਕਰਤਾ ਤੇ ਸੁਤੰਤਰਤਾ ਹਾਸਲ ਕਰ ਲਈ। ਤੇ 1831-32 ਦੇ ਵਿੱਚ ਮਿਸਰ ਨੇ ਵੀ ਤੁਰਕੀ ਦੇ ਵਿਰੁੱਧ ਜਿਹੜੇ ਕਿ ਸੰਘਰਸ਼ ਛੇੜਤਾ ਤੇ ਸੰਘਰਸ਼ 1841 ਦੇ ਵਿੱਚ ਮਿਸਰ ਦੀ ਸੁਤੰਤਰਤਾ ਦੇ ਨਾਲ ਸਮਾਪਤ ਹੋ ਗਿਆ। ਅੱਗੇ ਹੈਗਾ ਸੁਲਤਾਨ ਦੀ ਧਾਰਮਿਕ ਅਸਹਿਣਸ਼ੀਲਤਾ। ਹਾਂਜੀ, ਸੈਕਿੰਡ ਪੁਆਇੰਟ ਹੈਗਾ ਸੁਲਤਾਨ ਦੀ ਧਾਰਮਿਕ ਅਸਹਿਣਸ਼ੀਲਤਾ। ਤੁਰਕੀ ਦਾ ਜਿਹੜਾ ਸੁਲਤਾਨ ਮੁਸਲਮਾਨ ਸੀ, ਉਹ ਆਪਣੀ ਈਸਾਈ ਜਨਤਾ ਦੇ ਨਾਲ ਬਹੁਤ ਭੈੜਾ ਸਲੂਕ ਕਰਦਾ ਸੀ ਤੇ ਈਸਾਈਆਂ ਤੇ ਅਨੇਕਾਂ ਅੱਤਿਆਚਾਰ ਕੀਤੇ ਜਾਂਦੇ ਸੀ। ਸੁਲਤਾਨ ਦੇ ਇਸ ਭੈੜੇ ਬਿਹੇਵੀਅਰ ਤੋਂ ਈਸਾਈ ਜਨਤਾ ਤੰਗ ਆ ਗਈ ਸੀ, ਜਿਸ ਕਰਕੇ ਯੂਰਪ ਦਾ ਈਸਾਈ ਜਗਤ ਸੁਲਤਾਨ ਆ ਜਿਹੜੇ ਕਿ ਵਿਰੋਧੀ ਬਣ ਗਿਆ। ਤੇ ਥਰਡ ਹੈਗਾ ਯਾਰ ਦੀ ਅਭਿਲਾਸ਼ਾ। ਹਾਂਜੀ, ਰੂਸ ਦਾ ਜਿਹੜਾ ਯਾਰ ਸੀ ਨਿਕੋਲਸ ਪਹਿਲਾ, ਬੜਾ ਅਭਿਲਾਖੀ ਸ਼ਾਸਕ ਸੀ ਤੇ ਉਹ ਤੁਰਕੀ ਸਾਮਰਾਜ ਦਾ ਵਿਘਟਨ ਚਾਹੁੰਦਾ ਸੀ। ਉਹ ਤੁਰਕੀ ਨੂੰ ਯੂਰਪ ਦਾ ਰੋਗੀ ਮਨੁੱਖ ਕਹਿ ਕੇ ਬੁਲਾਉਂਦਾ ਹੁੰਦਾ ਸੀ ਤੇ ਆਪਣੇ ਉਦੇਸ਼ ਦੀ ਪੂਰਤੀ ਦੇ ਲਈ 1844 ਦੇ ਵਿੱਚ ਉਹ ਖੁਦ ਇੰਗਲੈਂਡ ਗਿਆ ਤੇ ਉਸਨੇ ਬ੍ਰਿਟਿਸ਼ ਵਿਦੇਸ਼ ਮੰਤਰੀ ਨੂੰ ਸੁਜੈਸ਼ਨ ਦਿੱਤਾ ਕਿ ਉਹ ਤੁਰਕੀ ਸਾਮਰਾਜ ਨੂੰ ਆਪਸ ਦੇ ਵਿੱਚ ਵੰਡ ਲਵੇ, ਪਰੰਤੂ ਇੰਗਲੈਂਡ ਤੁਰਕੀ ਦੀ ਵੰਡ ਦੇ ਪੱਖ ਦੇ ਵਿੱਚ ਨਹੀਂ ਸੀ, ਇਸ ਲਈ ਉਹ ਤੁਰਕੀ ਦੀ ਵੰਡ ਦੇ ਜਿਹੜਾ ਪ੍ਰਸਤਾਵ 'ਤੇ ਸਹਿਮਤ ਨਾ ਹੋਇਆ ਤੇ ਸਿੱਟੇ ਵਜੋਂ ਰੂਸ ਤੇ ਇੰਗਲੈਂਡ ਵਿਚਕਾਰ ਮਤਭੇਦ ਵੱਧ ਗਏ ਤੇ ਜੋ ਅੰਤ ਕ੍ਰੀਮੀਆ ਯੁੱਧ ਦਾ ਕਾਰਨ ਬਣੇ। ਫੋਰਥ ਹੈਗਾ ਨੈਪੋਲੀਅਨ ਤੀਜੇ ਦੀ ਅਭਿਲਾਸ਼ਾ। ਹਾਂਜੀ, ਫਰਾਂਸ ਦਾ ਜਿਹੜਾ ਅਭਿਲਾਸ਼ਾ ਹੋ ਗਈ ਇੱਛਾ। ਫਰਾਂਸ ਦਾ ਜਿਹੜਾ ਸ਼ਾਸਕ ਨੈਪੋਲੀਅਨ ਤੀਜਾ ਵੀ, ਉਹ ਵੀ ਬਹੁਤ ਅਭਿਲਾਖੀ ਵਿਅਕਤੀ ਸੀ। ਫਰਾਂਸ ਨੂੰ ਸ਼ਕਤੀਸ਼ਾਲੀ ਤੇ ਵਿਸਤ੍ਰਿਤ ਸਾਮਰਾਜ ਬਣਾਉਣਾ ਉਹਦਾ ਸਭ ਤੋਂ ਵੱਡਾ ਉਦੇਸ਼ ਸੀ ਤੇ ਨੈਪੋਲੀਅਨ ਮਹਾਨ ਦੇ ਪਦ ਚਿੰਨ੍ਹਾਂ 'ਤੇ ਚੱਲ ਕੇ ਆਪਣੇ ਮਾਣ ਤੇ ਗੌਰਵ ਦੇ ਵਿੱਚ ਵਾਧਾ ਕਰਨਾ ਚਾਹੁੰਦਾ ਸੀ। ਇਹੀ ਕਾਰਨ ਸੀ ਕਿ ਉਸਨੇ ਵੀ ਪੂਰਬੀ ਸਮੱਸਿਆ ਦੇ ਵਿੱਚ ਦਖਲਅੰਦਾਜ਼ੀ ਕਰਨ ਦਾ ਪੱਕਾ ਇਰਾਦਾ ਕਰ ਲਿਆ ਤੇ ਉਸਦਾ ਵਿਸ਼ਵਾਸ ਸੀ ਕਿ ਨੈਪੋਲੀਅਨ ਮਹਾਨ ਦੀ ਹਾਰ ਦੇ ਲਈ ਅਸਲੀ ਜ਼ਿੰਮੇਵਾਰ ਰੂਸ ਹੀ ਹੈ।
ਤੇ ਉਹ ਰੂਸ ਨੂੰ ਹਰਾ ਕੇ ਨਪੋਲੀਅਨ ਮਹਾਨ ਦੀ ਮਾਸਕੋ ਹਾਰ ਦਾ ਬਦਲਾ ਲੈਣਾ ਚਾਹੁੰਦਾ ਸੀ। ਅੱਗੇ ਹੈਗਾ ਫਿਫਥ, ਧਾਰਮਿਕ ਸਥਾਨਾਂ ਦਾ ਪ੍ਰਸ਼ਨ। ਫਿਲਿਸਤੀਨ ਵਿੱਚ ਬੈਥਲੇਮ ਦੇ ਸਥਾਨ 'ਤੇ ਸਥਿਤ ਚਰਚ ਆਫ ਨੈਟੀਵਿਟੀ ਦੇ ਪ੍ਰਬੰਧ ਦੇ ਵਿਸ਼ੇ ਦੇ ਵਿੱਚ ਰੋਮਨ ਕੈਥੋਲਿਕ ਈਸਾਈਆਂ ਤੇ ਯੂਨਾਨੀ ਈਸਾਈਆਂ ਦੇ ਵਿੱਚ ਝਗੜਾ ਖੜ੍ਹਾ ਹੋ ਗਿਆ। ਇਸ ਚਰਚ ਦੇ ਵਿੱਚ ਮੁੱਖ ਦਵਾਰ ਦੀਆਂ ਚਾਬੀਆਂ ਯੂਨਾਨੀ ਪਾਦਰੀਆਂ ਦੇ ਕੋਲ ਸੀ, ਜਦਕਿ ਛੋਟੇ ਦਰਵਾਜ਼ੇ ਦੀਆਂ ਚਾਬੀਆਂ ਰੋਮਨ ਕੈਥੋਲਿਕ ਪਾਦਰੀਆਂ ਦੇ ਹੱਥਾਂ ਦੇ ਵਿੱਚ ਸੀ। ਰੋਮਨ ਕੈਥੋਲਿਕ ਪਾਦਰੀਆਂ ਨੇ ਵੱਡੇ ਦਰਵਾਜ਼ੇ ਦੀਆਂ ਚਾਬੀਆਂ ਜਿਹੜਾ ਹਾਸਲ ਕਰਨ ਦੀ ਡਿਮਾਂਡ ਰੱਖੀ। ਫਰਾਂਸ ਦੇ ਸ਼ਾਸਕ ਨਪੋਲੀਅਨ ਨੇ ਵੀ ਉਹਨਾਂ ਦਾ ਜਿਹੜੇ ਕਿ ਸਮਰਥਨ ਕੀਤਾ। ਉਧਰ ਯੂਨਾਨੀ ਪਾਦਰੀਆਂ ਦਾ ਸਾਥ ਹੈ ਜਿਹੜੇ ਕਿ ਰੂਸ ਨੇ ਦਿੱਤਾ। ਇਸ ਤਰ੍ਹਾਂ ਸਧਾਰਨ ਜਿਹੇ ਪ੍ਰਸ਼ਨ 'ਤੇ ਦੋਨਾਂ ਦੇਸ਼ਾਂ ਦੇ ਵਿੱਚ ਤਣਾਅ ਪੈਦਾ ਹੋ ਗਿਆ ਤੇ ਝਗੜਾ ਹੌਲੀ ਹੌਲੀ ਇੰਨਾ ਜ਼ਿਆਦਾ ਭਿਆਨਕ ਰੂਪ ਧਾਰਨ ਕਰ ਗਿਆ ਕਿ ਯੁੱਧ ਦਾ ਵਾਤਾਵਰਣ ਪੈਦਾ ਹੋ ਗਿਆ। ਛੇਵਾਂ ਪੁਆਇੰਟ ਹੈਗਾ ਰੂਸ ਦੁਆਰਾ ਮਾਲਡੇਵੀਆ ਤੇ ਵਲੇਸ਼ੀਆ ਤੇ ਅਧਿਕਾਰ। 21 ਜੁਲਾਈ 1853 ਨੂੰ ਰੂਸੀ ਸੈਨਾਵਾਂ ਨੇ ਪਰੂਥ ਨਦੀ ਨੂੰ ਪਾਰ ਕਰਕੇ ਤੁਰਕੀ ਦੇ ਦੋ ਪ੍ਰਦੇਸ਼ਾਂ ਮਾਲਡੇਵੀਆ ਤੇ ਵਲੇਸ਼ੀਆ ਤੇ ਆਪਣਾ ਅਧਿਕਾਰ ਸਵੀਕਾਰ ਕਰ ਲਿਆ, ਅਧਿਕਾਰ ਕਰ ਲਿਆ। ਭਲੇ ਹੀ ਰੂਸ ਨੇ ਇਹ ਕਾਰਵਾਈ ਕੇਵਲ ਆਪਣੀਆਂ ਸ਼ਰਤਾਂ ਮਨਵਾਉਣ ਦੇ ਲਈ ਕਰੀ, ਤਾਂ ਵੀ ਇਸ ਤੋਂ ਇੰਗਲੈਂਡ ਤੇ ਫਰਾਂਸ ਚਿੰਤਿਤ ਹੋ ਗਈ ਤੇ ਜਲਦੀ ਦੋਨਾਂ ਦੇਸ਼ਾਂ ਦਾ ਸਮੁੰਦਰੀ ਬੇੜਾ ਰੂਸ ਦੇ ਵਿਰੁੱਧ ਤੁਰਕੀ ਦੀ ਸਹਾਇਤਾ ਕਰਨ ਲਈ ਅੱਗੇ ਵਧਣ ਲੱਗਿਆ। ਸੈਵਨਥ ਹੈਗਾ ਵਿਆਨਾ ਨੋਟ। ਤੁਰਕੀ ਦੇ ਪ੍ਰਸ਼ਨ ਤੇ ਯੂਰਪੀ ਸ਼ਕਤੀਆਂ ਵਿਚਕਾਰ ਯੁੱਧ ਦੇ ਸਪਸ਼ਟ ਲੱਛਣ ਜਿਹੜੇ ਕਿ ਦਿਖਾਈ ਦੇਣ ਲੱਗੇ। ਇਸ ਲਈ ਯੂਰਪ ਦੇ ਕੁਝ ਜਿਹੜੇ ਪ੍ਰਮੁੱਖ ਦੇਸ਼ਾਂ ਨੇ ਵਿਆਨਾ ਦੇ ਵਿੱਚ ਇੱਕ ਸੰਮੇਲਨ ਬੁਲਾਇਆ। ਇਸ ਸੰਮੇਲਨ ਦੇ ਵਿੱਚ ਇੰਗਲੈਂਡ, ਫਰਾਂਸ, ਆਸਟਰੀਆ ਅਤੇ ਪ੍ਰਸ਼ੀਆ ਦੇ ਪ੍ਰਤੀਨਿਧੀ ਸ਼ਾਮਲ ਹੋਏ ਤੇ ਉਹਨਾਂ ਨੇ ਨਿਕਟ ਪੂਰਬ ਦੇ ਵਿੱਚ ਸ਼ਾਂਤੀ ਕਾਇਮ ਕਰਨ ਦੇ ਲਈ ਇੱਕ ਪ੍ਰਸਤਾਵ ਤਿਆਰ ਕੀਤਾ ਤੇ ਇਹ ਪ੍ਰਸਤਾਵ ਵਿਆਨਾ ਨੋਟ ਦੇ ਨਾਮ ਨਾਲ ਜਿਹੜੇ ਕਿ ਪ੍ਰਸਿੱਧ ਆ। ਤੇ ਇਸ ਪ੍ਰਸਤਾਵ ਦੇ ਵਿੱਚ ਤੁਰਕੀ ਦੇ ਈਸਾਈਆਂ ਤੇ ਰੂਸ ਦਾ ਸੰਰਖਿਅਕ ਸਥਾਪਿਤ ਕਰਨ ਦੀ ਗੱਲ ਕਹੀ ਗਈ। ਰੂਸ ਦੀ ਸਰਕਾਰ ਨੇ ਤੇ ਇਸ ਪ੍ਰਸਤਾਵ ਨੂੰ ਜਿਹੜੇ ਕਿ ਸਵੀਕਾਰ ਕਰ ਲਿਆ, ਪਰੰਤੂ ਤੁਰਕੀ ਦਾ ਸੁਲਤਾਨ ਇਸ ਪ੍ਰਸਤਾਵ ਦੇ ਨਾਲ ਸਹਿਮਤ ਨਾ ਹੋਇਆ। ਸਿੱਟੇ ਵਜੋਂ ਰੂਸ ਤੇ ਤੁਰਕੀ ਦੇ ਵਿਚਕਾਰ ਯੁੱਧ ਦੀ ਸਥਿਤੀ ਪੈਦਾ ਹੋ ਗਈ। ਹਾਂਜੀ, ਅੱਗੇ ਹੈਗਾ ਤਤਕਾਲੀਨ ਕਾਰਨ। 5 ਅਕਤੂਬਰ 1853 ਨੂੰ ਤੁਰਕੀ ਦੇ ਸੁਲਤਾਨ ਨੇ ਰੂਸ ਨੂੰ ਨੋਟਿਸ ਦਿੱਤਾ ਕਿ ਉਹ 15 ਦਿਨਾਂ ਦੇ ਅੰਦਰ ਅੰਦਰ ਮਾਲਡੇਵੀਆ ਤੇ ਵਲੇਸ਼ੀਆ ਦੇ ਜਿਹੜੇ ਪ੍ਰਦੇਸ਼ਾਂ ਨੂੰ ਖਾਲੀ ਕਰ ਦੇਵੇ। ਪਰੰਤੂ ਜਦ ਰੂਸ ਦੀ ਸਰਕਾਰ ਨੇ ਤੁਰਕੀ ਦੀ ਇਸ ਗੱਲ ਨੂੰ ਪੂਰਾ ਨਾ ਕੀਤਾ ਤਾਂ ਤੁਰਕੀ ਨੇ 23 ਅਕਤੂਬਰ 1853 ਨੂੰ ਰੂਸ ਦੇ ਵਿਰੁੱਧ ਯੁੱਧ ਦੀ ਘੋਸ਼ਣਾ ਕਰਤੀ। ਅੱਗੇ ਘਟਨਾਵਾਂ ਨੇ। ਹਾਂਜੀ, ਸਿਨੋਪ ਹੱਤਿਆਕਾਂਡ। 30 ਨਵੰਬਰ 1853 ਨੂੰ ਰੂਸ ਤੇ ਤੁਰਕੀ ਵਿਚਾਲੇ ਸਿਨੋਪ ਦੀ ਲੜਾਈ ਹੋਈ। ਇਸ ਲੜਾਈ ਵਿੱਚ ਤੁਰਕੀ ਦੀ ਸੈਨਾ ਨੂੰ ਭਾਰੀ ਨੁਕਸਾਨ ਝੱਲਣਾ ਪਿਆ। ਤੁਰਕੀ ਦਾ ਬੇੜਾ ਵੀ ਨਸ਼ਟ ਕਰ ਦਿੱਤਾ ਗਿਆ। ਰੂਸੀ ਸੈਨਾ ਨੇ ਅਨੇਕਾਂ ਤੁਰਕਾਂ ਨੂੰ ਫੜ ਕੇ ਉਹਨਾਂ ਦੀ ਬੇਰਹਿਮੀ ਨਾਲ ਹੱਤਿਆ ਕੀਤੀ।
ਰੂਸ ਦੀ ਇਸ ਸਫਲਤਾ ਨਾਲ ਇੰਗਲੈਂਡ ਤੇ ਫਰਾਂਸ ਦੇ ਵਿੱਚ ਹਲਚਲ ਮੱਚ ਗਈ ਤੇ ਉੱਥੇ ਰੂਸ ਦੇ ਵਿਰੁੱਧ ਯੁੱਧ ਛੇੜਨ ਦੀ ਜ਼ੋਰਦਾਰ ਮੰਗ ਕੀਤੀ ਜਾਣ ਲੱਗੀ। ਪਰੰਤੂ ਬ੍ਰਿਟਿਸ਼ ਪ੍ਰਧਾਨ ਮੰਤਰੀ ਐਬਰਡੀਨ ਯੁੱਧ ਦੇ ਵਿੱਚ ਕੁੱਦਣ ਤੋਂ ਘਬਰਾ ਰਿਹਾ ਸੀ। ਇੱਧਰ ਨੈਪੋਲੀਅਨ ਤੁਰਕੀ ਦੀ ਸਹਾਇਤਾ ਤਾਂ ਕਰਨਾ ਚਾਹੁੰਦਾ ਸੀ, ਪਰੰਤੂ ਇੰਗਲੈਂਡ ਦੀ ਸਹਿਯੋਗ ਦੇ ਬਿਨਾਂ ਉਹ ਅੱਗੇ ਵਧਣ ਨੂੰ ਤਿਆਰ ਨਹੀਂ ਸੀ। ਅੱਗੇ ਹੈਗਾ ਇੰਗਲੈਂਡ ਤੇ ਫਰਾਂਸ ਦੁਆਰਾ ਯੁੱਧ ਦੀ ਘੋਸ਼ਣਾ। ਸਮੇਂ ਦੀ ਜ਼ਰੂਰਤ ਸਮਝਦੇ ਹੋਏ ਅਖੀਰ 4 ਜਨਵਰੀ 1854 ਨੂੰ ਇੰਗਲੈਂਡ ਤੇ ਫਰਾਂਸ ਦਾ ਸੰਯੁਕਤ ਜਹਾਜ਼ੀ ਬੇੜਾ ਜਿਹੜੇ ਕਿ ਕਾਲੇ ਸਾਗਰ ਦੇ ਵਿੱਚ ਦਾਖਲ ਹੋਇਆ। ਸਭ ਤੋਂ ਪਹਿਲਾਂ ਨੈਪੋਲੀਅਨ ਤੀਜੇ ਨੇ ਸ਼ਾਸਕ ਨਿਕੋਲਸ ਨੂੰ ਵਿਅਕਤੀਗਤ ਰੂਪ ਨਾਲ ਇਹ ਸੁਜੈਸ਼ਨ ਦਿੱਤਾ ਕਿ ਉਹ ਤੁਰਕੀ ਦੇ ਪ੍ਰਦੇਸ਼ਾਂ ਵਿੱਚ ਆਪਣੀਆਂ ਫੌਜਾਂ ਹਟਾ ਲਵੇ ਤੇ ਇਸ ਸਥਿਤੀ ਵਿੱਚ ਇੰਗਲੈਂਡ ਤੇ ਫਰਾਂਸ ਦੀ ਜਿਹੜੀ ਨੌ ਸੈਨਾ ਵਾਲੇ ਕਾਲੇ ਸਾਗਰ ਦੇ ਵਿੱਚੋਂ ਹਟ ਜਾਊਗੀ ਤੇ ਇਸ ਦੇ ਬਾਅਦ ਸੰਧੀ ਦੇ ਲਈ ਗੱਲਬਾਤ ਸ਼ੁਰੂ ਕੀਤੀ ਜਾ ਸਕਦੀ ਆ। ਤੇ ਪਰੰਤੂ ਜ਼ਾਰ ਨਿਕੋਲਸ ਨੇ ਨੈਪੋਲੀਅਨ ਤੀਜੇ ਦੇ ਜਿਹੜਾ ਇਹ ਸੁਜੈਸ਼ਨ ਸੀ, ਇਹਦੇ ਉੱਤਰ ਦਿੰਦੇ ਹੋਏ ਕਿਹਾ ਕਿ ਰੂਸ 1854 ਦੇ ਵਿੱਚ ਉਹੋ ਜਿਹਾ ਹੀ ਹੈ ਜਿਹਾ ਉਹ 1812 ਦੇ ਵਿੱਚ ਸੀ। ਸਿੱਟੇ ਵਜੋਂ ਸ਼ਾਂਤੀ ਦੀ ਆਸ ਹੈ ਜਿਹੜੀ ਉਹ ਸਮਾਪਤ ਹੋ ਗਈ। ਮਜਬੂਰ ਹੋ ਕੇ ਇੰਗਲੈਂਡ ਤੇ ਫਰਾਂਸ ਨੇ 27 ਮਾਰਚ 1854 ਨੂੰ ਰੂਸ ਦੇ ਵਿਰੁੱਧ ਯੁੱਧ ਦੀ ਘੋਸ਼ਣਾ ਕਰਤੀ। ਅੱਗੇ ਹੈਗਾ ਮਾਲਡੇਵੀਆ ਤੇ ਵਲੇਸ਼ੀਆ ਦੀ ਮੁਕਤੀ। ਰੂਸੀ ਫੌਜਾਂ ਨੇ ਮਲੇਸ਼ੀਆ ਤੋਂ ਅੱਗੇ ਵਧਦੇ ਹੋਏ ਡੈਨਿਊਬ ਨੂੰ ਪਾਰ ਕਰਕੇ 29 ਮਾਰਚ 1854 ਨੂੰ ਸਿਲੀਸਟਰੀਆ ਨੂੰ ਘੇਰ ਲਿਆ। ਤੁਰਕੀ ਦੀਆਂ ਫੌਜਾਂ ਨੇ ਕਰੜਾ ਸੰਘਰਸ਼ ਕੀਤਾ, ਪਰੰਤੂ ਉਹਨਾਂ ਨੂੰ ਵਿਸ਼ੇਸ਼ ਜਿਹੜੀ ਸਫਲਤਾ ਨਾ ਮਿਲੀ। ਮਈ ਦੇ ਅੰਤ ਤੱਕ ਬ੍ਰਿਟਿਸ਼ ਤੇ ਫਰਾਂਸੀਸੀ ਸੈਨਾ ਉਸ ਦੀ ਸਹਾਇਤਾ ਲਈ ਆ ਪਹੁੰਚੀਆਂ। ਰੂਸੀ ਸੈਨਾ ਇਸ ਸੰਯੁਕਤ ਸੈਨਾ ਤੋਂ ਡਰ ਕੇ ਪਿੱਛੇ ਹਟਣ ਲੱਗੀ। ਇਸੇ ਸਮੇਂ ਆਸਟਰੀਆ ਨੇ ਵੀ ਰੂਸ ਨੂੰ ਧਮਕੀ ਦਿੱਤੀ ਕਿ ਉਹ ਮਾਲਡੇਵੀਆ ਤੇ ਵਲੇਸ਼ੀਆ ਤੋਂ ਆਪਣੀ ਸੈਨਾਵਾਂ ਹਟਾ ਲਵੇ। ਸਿੱਟੇ ਵਜੋਂ ਰੂਸ ਬੜੀ ਕਠਿਨ ਸਥਿਤੀ ਦੇ ਵਿੱਚ ਫਸ ਗਿਆ। ਮਜਬੂਰ ਹੋ ਕੇ ਉਸਨੇ ਮਾਲਡੇਵੀਆ ਤੇ ਵਲੇਸ਼ੀਆ ਦੇ ਪ੍ਰਦੇਸ਼ ਖਾਲੀ ਕਰਤੇ। ਅੱਗੇ ਹੈਗਾ ਆਲਮਾ ਦੀ ਲੜਾਈ। ਮਿੱਤਰ ਰਾਸ਼ਟਰ ਜਿਹੜੇ ਇੰਗਲੈਂਡ ਤੇ ਫਰਾਂਸ ਰੂਸ ਦੁਆਰਾ ਖੇਤਰ ਖਾਲੀ ਕਰ ਦੇਣ 'ਤੇ ਵੀ ਸੰਤੁਸ਼ਟ ਨਾ ਹੋਏ। ਉਹ ਦੱਖਣੀ ਪੂਰਬੀ ਯੂਰਪ ਦੇ ਵਿੱਚ ਰੂਸ ਦੀ ਜਿਹੜੀ ਸ਼ਕਤੀ ਇੰਨੀ ਖਤਮ ਕਰ ਦੇਣਾ ਚਾਹੁੰਦੇ ਸੀ ਕਿ ਉਹ ਫਿਰ ਕਦੀ ਉਹਨਾਂ ਨੂੰ ਪਰੇਸ਼ਾਨ ਨਾ ਕਰ ਸਕੇ। ਇਸ ਦੇ ਇਲਾਵਾ ਉਹ ਰੂਸ ਨੂੰ ਨੀਵਾਂ ਦਿਖਾ ਕੇ ਜ਼ਾਰ ਨਿਕੋਲਸ ਦਾ ਘਮੰਡ ਵੀ ਤੋੜਨਾ ਚਾਹੁੰਦੇ ਸੀ। ਇਸ ਲਈ ਉਹਨਾਂ ਨੇ ਰੂਸ ਨੂੰ ਕੁਝ ਸੁਜੈਸ਼ਨ ਪੇਸ਼ ਕਰੇ। ਰੂਸ ਤੋਂ ਕੋਈ ਉੱਤਰ ਨਾ ਪਾ ਕੇ ਮਿੱਤਰ ਰਾਸ਼ਟਰਾਂ ਨੇ ਸਤੰਬਰ ਦੇ ਵਿੱਚ ਕ੍ਰੀਮੀਆ 'ਤੇ ਹਮਲਾ ਕੀਤਾ। ਕ੍ਰੀਮੀਆ ਰੂਸ ਦੀ ਸਮੁੰਦਰੀ ਸ਼ਕਤੀ ਦਾ ਸੈਂਟਰ ਸੀ। ਇਸ ਪ੍ਰਾਇਦੀਪ ਦੇ ਸੈਬਾਸਟੋਪੋਲ 'ਤੇ ਰੂਸ ਦਾ ਸਮੁੰਦਰੀ ਹਥਿਆਰਾਂ ਦਾ ਭੰਡਾਰ ਸੀ। ਰੂਸ ਦਾ ਸਮੁੰਦਰੀ ਬੇੜਾ ਵੀ ਉੱਥੇ ਹੀ ਸੀ। ਮਿੱਤਰ ਰਾਸ਼ਟਰਾਂ ਦੀ ਸੈਨਾ ਜਿਹੜੀ ਕਿ 14 ਸਤੰਬਰ 1854 ਦੇ ਦਿਨ ਲਾਰਡ ਰੈਗਨਲ ਤੇ ਸੈਂਟ ਅਰਨਦ ਦੀ ਅਗਵਾਈ ਦੇ ਵਿੱਚ ਯੂਪੇਟੋਰੀਆ ਵਿੱਚ ਉਤਰੀ। 20 ਸਤੰਬਰ 1854 ਨੂੰ ਉਹਨਾਂ ਨੇ ਆਲਮਾ ਨਦੀ ਦੇ ਤੱਟ 'ਤੇ ਰੂਸ ਨੂੰ ਅਪਮਾਨਜਨਕ ਹਾਰ ਦਿੱਤੀ। ਇਸ ਲਈ ਰੂਸ ਸੈਨਾਪਤੀ ਸੈਬਾਸਟੋਪੋਲ ਦੀ ਰੱਖਿਆ ਲਈ ਪੂਰੇ ਰੂਪ ਨਾਲ ਤਿਆਰ ਹੋ ਗਿਆ।
ਅੱਗੇ ਵਲਕਾਵਾ ਤੇ ਇਨਕਰਾਮਾਨ ਦੇ ਯੁੱਧ, ਠੀਕ ਹੈ, ਇਹਨਾਂ ਨੂੰ ਪੜ੍ਹ ਲੈਣਾ। ਆਪਾਂ ਸਿੱਧਾ ਹੁਣ ਸਿੱਟੇ ਰੀਡ ਕਰਦੇ ਹਾਂ। ਸੈਬਾਸਟੋਪੋਲ ਦਾ ਪਤਨ, ਪੈਰਿਸ ਦੀ ਸੰਧੀ, ਹਾਂਜੀ, ਸਿੱਟੇ ਸੀ ਪ੍ਰਤੱਖ ਤੇ ਅਪਰਤੱਖ। ਪਹਿਲਾਂ ਪ੍ਰਤੱਖ ਸਿੱਟੇ, ਜਨ ਤੇ ਧਨ ਦੀ ਬਹੁਤ ਹਾਨੀ ਹੋਈ। ਇਸ ਯੁੱਧ ਦੇ ਸਿੱਟੇ ਵਜੋਂ ਮਹਾਦੀਪ ਨੂੰ ਜਨ ਤੇ ਧਨ ਦੀ ਬਹੁਤ ਹਾਨੀ ਹੋਈ। ਇੰਗਲੈਂਡ, ਫਰਾਂਸ, ਰੂਸ ਦੇ ਲਗਭਗ 6 ਲੱਖ ਸੈਨਿਕ ਮੌਤ ਦੇ ਸ਼ਿਕਾਰ ਹੋ ਗਏ। ਰੂਸ ਦੇ ਸਭ ਤੋਂ ਵੱਧ 5 ਲੱਖ ਸੈਨਿਕ ਇਸ ਯੁੱਧ ਦੀ ਭੇਟ ਹੋ ਗਏ ਤੇ ਧਨ ਦੇ ਰੂਪ ਦੇ ਵਿੱਚ ਯੂਰਪ ਨੂੰ ਕਾਫੀ ਹਾਨੀ ਉਠਾਉਣੀ ਪਈ। ਅੱਗੇ ਹੈਗਾ ਰੂਸ ਦੀ ਸ਼ਕਤੀ ਤੇ ਸਨਮਾਨ ਨੂੰ ਧੱਕਾ। ਕ੍ਰੀਮੀਆ ਦਾ ਯੁੱਧ ਰੂਸ ਦੇ ਲਈ ਵਿਨਾਸ਼ਕਾਰੀ ਤੇ ਅਪਮਾਨਜਨਕ ਅਨੁਭਵ ਸੀ, ਐਕਸਪੀਰੀਅੰਸ ਸੀ। ਪੈਰਿਸ ਦੀ ਸੰਧੀ ਦੇ ਅਨੁਸਾਰ ਰੂਸ ਨੂੰ ਮਾਲਡੇਵੀਆ ਤੇ ਵਲੇਸ਼ੀਆ ਦੇ ਪ੍ਰਦੇਸ਼ ਛੱਡਣੇ ਪੈ ਗਏ। ਉਹ ਤੁਰਕੀ ਸਾਮਰਾਜ ਦੇ ਵਿੱਚ ਰਹਿਣ ਵਾਲੇ ਯੂਨਾਨੀ ਸੰਪਰਦਾ ਦੇ ਈਸਾਈਆਂ ਦਾ ਰੱਖਿਅਕ ਨਾ ਰਿਹਾ। ਇਸ ਦੇ ਇਲਾਵਾ ਰੂਸ ਨੂੰ ਕਾਲੇ ਸਾਗਰ ਦੀ ਸੁਤੰਤਰਤਾ ਸਵੀਕਾਰ ਕਰਨੀ ਪੈ ਗਈ। ਤਾਂ ਸਪਸ਼ਟ ਤੌਰ 'ਤੇ ਇਸ ਯੁੱਧ ਦੇ ਕਾਰਨ ਰੂਸ ਦੀ ਸ਼ਕਤੀ ਤੇ ਸਨਮਾਨ ਨੂੰ ਭਾਰੀ ਧੱਕਾ ਲੱਗਿਆ। ਰੂਸ ਦੀ ਸੈਕਿੰਡ ਹੈਗਾ ਰੂਸ ਦੀ ਸ਼ਕਤੀ ਤੇ ਸਨਮਾਨ ਨੂੰ ਧੱਕਾ। ਕ੍ਰੀਮੀਆ ਦਾ ਯੁੱਧ ਰੂਸ ਲਈ ਵਿਨਾਸ਼ਕਾਰੀ ਤੇ ਇਹ ਵੀ ਹੋ ਗਿਆ ਆਪਣਾ। ਹਾਂਜੀ, ਥਰਡ ਹੈਗਾ ਫਰਾਂਸ ਦੇ ਸਨਮਾਨ ਦੇ ਵਿੱਚ ਵਾਧਾ। ਕ੍ਰੀਮੀਆ ਦੇ ਯੁੱਧ ਦਾ ਸਭ ਤੋਂ ਵੱਧ ਲਾਭ ਫਰਾਂਸ ਨੂੰ ਹੋਇਆ। ਨਪੋਲੀਅਨ ਤੀਜੇ ਦੇ ਤਿੰਨ ਉਦੇਸ਼ ਲੈ ਕੇ ਇਸ ਯੁੱਧ ਦੇ ਵਿੱਚ ਭਾਗ ਲਿਆ। ਤੀਜੇ ਨੇ ਤਿੰਨ ਉਦੇਸ਼ ਲੈ ਕੇ। ਪਹਿਲਾ, ਉਹ ਵਿਆਨਾ ਸਮਝੌਤੇ ਦੁਆਰਾ ਹੋਏ ਫੈਸਲੇ ਨੂੰ ਪ੍ਰਭਾਵਹੀਣ ਬਣਾਉਣਾ ਚਾਹੁੰਦਾ ਸੀ। ਦੂਜਾ, ਉਹ ਮਹਾਂਦੀਪ ਦੇ ਵਿੱਚ ਫਰਾਂਸ ਦੇ ਸਨਮਾਨ ਤੇ ਪ੍ਰਭਾਵ ਨੂੰ ਵਧਾਉਣਾ ਚਾਹੁੰਦਾ ਸੀ। ਤੀਜਾ, ਉਹ ਯੁੱਧ ਦੇ ਵਿੱਚ ਇੰਗਲੈਂਡ ਦਾ ਸਾਥ ਦੇ ਕੇ ਉਹਨਾਂ ਨੂੰ ਆਪਣਾ ਮਿੱਤਰ ਬਣਾਉਣਾ ਚਾਹੁੰਦਾ ਸੀ ਤੇ ਉਹਨਾਂ ਨੂੰ ਇਹਨਾਂ ਤਿੰਨਾਂ ਉਦੇਸ਼ਾਂ ਵਿੱਚ ਸਫਲਤਾ ਮਿਲੀ। ਸੈਬਸਟੋਪੋਲ ਦੇ ਹਮਲੇ ਵਿੱਚ ਫਰਾਂਸੀਸੀ ਸੈਨਿਕਾਂ ਨੇ ਆਪਣੀ ਯੋਗਤਾ ਦਾ ਸਬੂਤ ਦਿੱਤਾ, ਜਿਸ ਨਾਲ ਫਰਾਂਸ ਦਾ ਗੌਰਵ ਵਧਿਆ। ਫੋਰਥ ਹੈਗਾ ਇੰਗਲੈਂਡ ਦੀ ਤੁਰਕੀ ਸੰਬੰਧੀ ਨੀਤੀ ਦੀ ਸਫਲਤਾ। ਇੰਗਲੈਂਡ ਨੂੰ ਬਿਨਾਂ ਸ਼ੱਕ ਆਪਣੀ ਤੁਰਕੀ ਸੰਬੰਧੀ ਨੀਤੀ ਦੇ ਵਿੱਚ ਸਫਲਤਾ ਪ੍ਰਾਪਤ ਹੋਈ ਤੇ ਉਹਨੇ ਇਸ ਦਿਸ਼ਾ ਦੇ ਵਿੱਚ ਰੂਸ ਦੇ ਵਿਸਥਾਰ ਨੂੰ ਰੋਕ ਲਿਆ। ਹੁਣ ਤੁਰਕੀ ਸਾਮਰਾਜ ਦੇ ਵਿਘਟਨ ਦਾ ਡਰ ਨਾ ਰਿਹਾ। ਇੰਗਲੈਂਡ ਨੂੰ ਇਸ ਯੁੱਧ ਦਾ ਸਭ ਤੋਂ ਵੱਡਾ ਲਾਭ ਇਹ ਹੋਇਆ ਕਿ ਰੂਸ ਨੂੰ ਕਾਲੇ ਸਾਗਰ ਦੇ ਵਿੱਚ ਜੰਗੀ ਜਹਾਜ਼ ਰੱਖਣ ਤੇ ਅੱਡੇ ਬਣਾਉਣ ਦੀ ਮਨਾਹੀ ਕਰ ਦਿੱਤੀ ਗਈ। ਇਸ ਨਾਲ ਇੰਗਲੈਂਡ ਦੇ ਵਪਾਰਕ ਰਸਤੇ ਸੁਰੱਖਿਅਤ ਹੋ ਗਏ। ਹੁਣ ਅਪਰਤੱਖ ਸਿੱਟੇ, ਰੈੱਡ ਕਰਾਸ ਅੰਦੋਲਨ ਤੇ ਇਸਤਰੀ ਜਾਤੀ ਨੂੰ ਨਵਾਂ ਦਰਜਾ। ਕ੍ਰੀਮੀਆ ਦੇ ਯੁੱਧ ਦੇ ਦੌਰਾਨ ਇੱਕ ਅਜਿਹਾ ਸਮਾਂ ਆਇਆ ਜਦ ਇੰਗਲੈਂਡ ਦੇ ਹਜ਼ਾਰਾਂ ਸੈਨਿਕ ਜ਼ਖਮੀ ਹੋਣ ਦੇ ਕਾਰਨ ਸੰਕਟ ਦੇ ਵਿੱਚ ਪੈ ਗਏ। ਇਸ ਮੁਸੀਬਤ ਦੇ ਸਮੇਂ ਇੰਗਲੈਂਡ ਦੀ ਇੱਕ ਨਰਸ ਫਲੋਰੈਂਸ ਨਾਈਟਿੰਗਲ ਨੇ ਇਤਿਹਾਸਿਕ ਭੂਮਿਕਾ ਨਿਭਾਈ। ਉਹਨੇ ਕੁਝ ਨਰਸਾਂ ਦੇ ਸਹਿਯੋਗ ਨਾਲ ਅਤੇ ਸਾਧਨਾਂ ਦੀ ਅਣਹੋਂਦ ਦੇ ਬਾਵਜੂਦ ਅਜਿਹਾ ਕੰਮ ਕਰ ਦਿਖਾਇਆ ਕਿ ਸਾਰੇ ਯੂਰਪ ਨੇ ਉਸਦੀ ਸਰਾਹਨਾ ਕੀਤੀ। ਫਲੋਰੈਂਸ ਨਾਈਟਿੰਗਲ ਦੇ ਉਦਾਹਰਣ ਤੋਂ ਹੀ ਪ੍ਰੇਰਨਾ ਲੈ ਕੇ ਜਨੇਵਾ ਕਨਵੈਨਸ਼ਨ ਨੇ 1864 ਦੇ ਵਿੱਚ ਰੈੱਡ ਕਰਾਸ ਅੰਦੋਲਨ ਪ੍ਰਚਲਿਤ ਕੀਤਾ। ਸੈਕਿੰਡ ਹੈਗਾ ਯੁੱਧ ਵਿਧੀ ਦੇ ਵਿੱਚ ਕ੍ਰਾਂਤੀਕਾਰੀ ਪਰਿਵਰਤਨ। ਕ੍ਰੀਮੀਆ ਦੇ ਯੁੱਧ ਦੇ ਸਿੱਟੇ ਵਜੋਂ ਯੂਰਪੀਅਨ ਪ੍ਰਦੇਸ਼ ਦੀ ਯੁੱਧ ਵਿਧੀ ਦੇ ਵਿੱਚ ਵੀ ਕਈ ਪਰਿਵਰਤਨ ਹੋਏ। ਯੁੱਧ ਦੇ ਦੌਰਾਨ ਅਜਿਹਾ ਮਹਿਸੂਸ ਕੀਤਾ ਗਿਆ ਕਿ ਲੱਕੜੀ ਦੇ ਬਣੇ ਹੋਏ ਜੰਗੀ ਜਹਾਜ਼ ਤੋਪਾਂ ਦੇ ਗੋਲਿਆਂ ਦਾ ਸਾਹਮਣਾ ਨਹੀਂ ਕਰ ਸਕਦੇ। ਇਸ ਦੇ ਇਲਾਵਾ ਸਟੀਮ ਨਾਲ ਚੱਲਣ ਵਾਲੇ ਜਹਾਜ਼ ਜ਼ਿਆਦਾ ਗੁਣਕਾਰੀ ਸੀ ਅਤੇ ਫਰਾਂਸ ਨੇ ਜਲਦੀ ਹੀ ਅਜਿਹਾ ਜਹਾਜ਼ ਤਿਆਰ ਕਰਵਾ ਲਏ ਜੋ ਲੋਹੇ ਦੀ ਚਾਦਰ ਨਾਲ ਚੰਗੀ ਤਰ੍ਹਾਂ ਢਕੇ ਹੁੰਦੇ ਸੀ। ਸੈਬਸਟੋਪੋਲ ਦੇ ਯੁੱਧ ਵਿੱਚ ਉਹਨਾਂ ਨੇ ਇਹਨਾਂ ਜਹਾਜ਼ਾਂ ਦਾ ਪੂਰਾ ਲਾਭ ਉਠਾਇਆ। ਰੇਲਾਂ ਦੁਆਰਾ ਸੈਨਿਕਾਂ ਅਤੇ ਯੁੱਧ ਸਮੱਗਰੀ ਨੂੰ ਸੈਵਸਟੋਪੋਲ ਦੇ ਨੇੜੇ ਲਿਆਂਦਾ ਗਿਆ। ਟੈਲੀਫੋਨ ਤੋਂ ਹੀ ਵੀ ਲਾਭ ਉਠਾਉਣ ਦੀ ਕੋਸ਼ਿਸ਼ ਕੀਤੀ ਗਈ। ਇਹ ਨਵੇਂ ਅਨੁਭਵ ਸੈਨਿਕ ਦ੍ਰਿਸ਼ਟੀ ਤੋਂ ਬੜੇ ਮਹੱਤਵਪੂਰਨ ਸੀ। ਹਾਂਜੀ, ਅੱਗੇ ਹੈਗਾ ਇਟਲੀ ਦੇ ਏਕੀਕਰਨ ਨੂੰ ਸਹਾਇਤਾ। ਇਟਲੀ ਸਥਿਤ ਸਾਰਡੀਨੀਆ ਦੇ ਇੱਕ ਛੋਟੇ ਜਿਹੇ ਰਾਜ ਨੇ ਇੰਗਲੈਂਡ ਤੇ ਫਰਾਂਸ ਦੀ ਸਦਭਾਵਨਾ ਪ੍ਰਾਪਤ ਕਰਨ ਲਈ ਇਸ ਯੁੱਧ ਦੇ ਵਿੱਚ ਪ੍ਰਵੇਸ਼ ਕੀਤਾ। ਉਸ ਨੇ 18,000 ਸੈਨਿਕਾਂ ਨੂੰ ਇਹਨਾਂ ਦੇਸ਼ਾਂ ਦੇ ਪੱਖ ਦੇ ਵਿੱਚ ਯੁੱਧ ਲੜਨ ਦੇ ਲਈ ਭੇਜਿਆ। ਸਾਰਡੀਨੀਆ ਨੂੰ ਆਪਣੇ ਇਸ ਉਦੇਸ਼ ਦੇ ਵਿੱਚ ਸਫਲਤਾ ਪ੍ਰਾਪਤ ਹੋਈ। ਇਸ ਨਾਲ ਨਾ ਕੇਵਲ ਸਾਰਡੀਨੀਆ ਦਾ ਰਾਜਨੀਤਿਕ ਮਹੱਤਵ ਹੀ ਵਧਿਆ, ਬਲਕਿ ਇਸ ਨੂੰ ਇੰਗਲੈਂਡ ਤੇ ਫਰਾਂਸ ਦੀ ਮਿੱਤਰਤਾ ਵੀ ਪ੍ਰਾਪਤ ਹੋਈ। ਅੱਗੇ ਹੈਗਾ ਅੰਤਰਰਾਸ਼ਟਰੀ ਸੰਬੰਧਾਂ 'ਤੇ ਡੂੰਘਾ ਪ੍ਰਭਾਵ ਪੈ ਗਿਆ। ਸਾਰਡੀਨੀਆ ਦੇ ਇਸ ਯੁੱਧ ਦੇ ਵਿੱਚ ਭਾਗ ਲੈਣ ਨਾਲ ਫਰਾਂਸ ਦੇ ਸ਼ਾਸਕ ਨਪੋਲੀਅਨ ਤੀਜੇ ਨੇ ਕੈਵੂਰ ਨੂੰ 1859 ਦੇ ਵਿੱਚ ਲੜਾਈ 'ਚ ਸਹਿਯੋਗ ਦਿੱਤਾ। ਪ੍ਰਸ਼ੀਆ ਦੀ ਸਰਕਾਰ ਨੇ ਇਸ ਯੁੱਧ ਵਿੱਚ ਨਿਰਪੱਖ ਰਹਿ ਕੇ ਰੂਸ ਨੂੰ ਆਪਣਾ ਕਰਜ਼ਾਈ ਬਣਾ ਲਿਆ। ਉਸ ਨੂੰ ਆਪਣੀ ਇਸ ਨੀਤੀ ਦੇ ਕਾਰਨ ਰੂਸ ਦੀ ਜੋ ਸਦਭਾਵਨਾ ਪ੍ਰਾਪਤ ਹੋਈ, ਉਹ ਉਸ ਦੇ ਲਈ ਆਸਟਰੀਆ ਅਤੇ ਫਰਾਂਸ ਵਿਰੁੱਧ ਲੜਦੇ ਸਮੇਂ ਬੜੀ ਲਾਭਦਾਇਕ ਸਿੱਧ ਹੋਈ। ਅੱਗੇ ਹੈਗਾ ਮੁਲਾਂਕਣ। ਹਾਂਜੀ, ਇਹਨੂੰ ਰੀਡ ਕਰ ਲੈਣਾ। ਸੋ ਬਾਕੀ ਵੀ ਤੁਹਾਡੇ ਟੌਪਿਕ ਕਰਵਾ ਰੱਖੇ ਨੇ, ਚੈਨਲ ਤੇ ਪਲੇਲਿਸਟ ਬਣੀ ਹੋਈ ਹੈ, ਆਪਣੇ ਸਾਰੇ ਵੀਡੀਓਜ਼ ਨੂੰ ਵਾਚ ਕਰ ਲਓ ਅਗਰ ਜਿਹੜਾ ਵੀ ਤੁਸੀਂ ਟੌਪਿਕ ਨਹੀਂ ਦੇਖਿਆ ਹੋਇਆ। Thanks.